ਦੋਸਤੋ, ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਰਕੇਸ਼ ਨਾਂ ਦਾ ਮੁੰਡਾ ਰਹਿੰਦਾ ਸੀ, ਜਿਸ ਦੀ ਮਾਂ ਉਹਦੇ ਬਚਪਨ 'ਚ ਹੀ ਗੁਜ਼ਰ ਗਈ ਸੀ ਤੇ ਉਸ ਦਾ ਬਾਪੂ ਬਿਮਾਰੀ ਕਰਕੇ ਗੁਜ਼ਰ ਗਿਆ ਸੀ। ਰਕੇਸ਼ ਕੋਲ ਜਿਹੜੀ ਜ਼ਮੀਨ ਸੀ ਤੇ ਜਿਹੜਾ ਘਰ ਸੀ, ਉਹ ਸਾਰਾ ਵੇਚ-ਬਾਚ ਕੇ ਉਹਨਾਂ ਆਪਦੇ ਬਾਪੂ ਦੀ ਬਿਮਾਰੀ ਤੇ ਲਾ ਦਿੱਤਾ ਸੀ, ਪਰ ਉਸ ਦਾ ਬਾਪੂ ਨਹੀਂ ਬਚ ਸਕਿਆ ਸੀ। ਉਸ ਦੇ ਬਾਪੂ ਨੇ ਰਕੇਸ਼ ਨੂੰ ਦਸਵੀਂ ਤੱਕ ਪੜ੍ਹਾਇਆ ਸੀ ਤੇ ਨਾਲੇ ਕਿਹਾ ਸੀ ਕਿ ਪੁੱਤ, ਤੂੰ ਪੜ੍ਹ ਲਿਖ ਕੇ ਵੱਡਾ ਬੰਦਾ ਬਣ ਸਕਦਾ ਹੈ, ਕਿਉਂਕਿ ਇੱਕ ਪੜ੍ਹਾਈ ਲਿਖਾਈ ਹੈ ਜਿਹਨੂੰ ਕੋਈ ਨਹੀਂ ਖੋ ਸਕਦਾ। ਆਹੀ ਇੱਕ ਤਰੀਕਾ ਹੈ, ਤੂੰ ਵੱਡਾ ਬੰਦਾ ਬਣ ਕੇ ਆਪਦੀ ਜ਼ਿੰਦਗੀ ਨੂੰ ਵਧੀਆ ਬਣਾ ਲਈਂ। ਐਸੇ ਤਰ੍ਹਾਂ ਉਸ ਦਾ ਬਾਪੂ ਇਸ ਦੁਨੀਆ ਤੇ ਚਲਿਆ ਗਿਆ ਸੀ ਤੇ ਰਕੇਸ਼ ਇਸ ਦੁਨੀਆ 'ਚ ਇਕੱਲਾ ਰਹਿ ਗਿਆ ਸੀ। ਹੁਣ ਉਸ ਕੋਲੇ ਰਹਿਣ ਦਾ ਵੀ ਕੋਈ ਸਹਾਰਾ ਨਹੀਂ ਸੀ, ਤਾਂ ਕਰਕੇ ਉਹ ਸ਼ਹਿਰ ਆ ਗਿਆ ਸੀ ਤੇ ਸ਼ਹਿਰ ਵਿੱਚ ਇੱਧਰ ਉੱਧਰ ਘੁੰਮਦਾ ਰਹਿੰਦਾ ਹੈ। ਹੁਣ ਦੋ ਦਿਨ ਉਹਨੂੰ ਘੁੰਮਦੇ ਨੂੰ ਹੋ ਗਏ ਸੀ ਤੇ ਉਹ ਫੁੱਟਪਾਥ ਤੇ ਹੀ ਸੌਂਦਾ ਸੀ ਤੇ ਉਸ ਕੋਲੇ ਕੋਈ ਸਹਾਰਾ ਨਹੀਂ ਸੀ। ਜਿਵੇਂ ਉਹਨੂੰ ਭੁੱਖ ਲੱਗਦੀ ਹੈ ਤਾਂ ਉਹ ਇੱਕ ਹੋਟਲ 'ਚ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਮੈਨੂੰ ਕੋਈ ਕੰਮ ਦੇ ਦੇਵੋ ਤੇ ਇਸ ਦੇ ਬਦਲੇ ਮੈਨੂੰ ਰੋਟੀ ਖਵਾ ਦਿਓ। ਤਾਂ ਹੋਟਲ ਦਾ ਜਿਹੜਾ ਮਾਲਕ ਸੀ, ਉਹ ਇੱਕ ਭਲਾ ਮਾਨਸ ਸੀ। ਉਹ ਰਕੇਸ਼ ਨੂੰ ਉੱਥੇ ਰੱਖ ਲੈਂਦਾ ਹੈ ਤੇ ਉਸ ਨੂੰ ਰੋਟੀ ਪਾਣੀ ਦੇ ਦਿੰਦਾ ਹੈ ਤੇ ਰਕੇਸ਼ ਉੱਥੇ ਕੰਮ ਕਰਨ ਲੱਗ ਜਾਂਦਾ ਹੈ। ਇਸੇ ਤਰ੍ਹਾਂ ਰਕੇਸ਼ ਦੀ ਜ਼ਿੰਦਗੀ ਚੱਲਣ ਲੱਗ ਜਾਂਦੀ ਹੈ, ਪਰ ਰਕੇਸ਼ ਸੋਚਦਾ ਸੀ ਕਿ ਉਹ ਪੜ੍ਹ ਲਿਖ ਕੇ ਵੱਡਾ ਬੰਦਾ ਬਣੇ, ਪਰ ਉਸ ਨੂੰ ਕੋਈ ਰਾਹ ਨਹੀਂ ਮਿਲਣ ਲੱਗ ਰਿਹਾ ਸੀ। ਐਸੇ ਤਰ੍ਹਾਂ ਉਸ ਹੋਟਲ 'ਚ ਇੱਕ ਸੁਭਾਸ ਨਾਂ ਦਾ ਬੰਦਾ ਆਉਂਦਾ ਹੁੰਦਾ ਸੀ। ਸੁਭਾਸ ਇੱਕ ਪ੍ਰਾਈਵੇਟ ਕੰਪਨੀ 'ਚ ਕੰਮ ਕਰਦਾ ਸੀ, ਤਾਂ ਕਰਕੇ ਉਸ ਹੋਟਲ 'ਚ ਹੀ ਆ ਕੇ ਰੁਕਦਾ ਹੁੰਦਾ ਸੀ। ਇਸੇ ਤਰ੍ਹਾਂ ਰਕੇਸ਼ ਤੇ ਸੁਭਾਸ ਵਾਹਵਾ ਆਪਸ ਵਿੱਚ ਗੱਲਾਂ ਕਰਨ ਲੱਗ ਜਾਂਦੇ ਨੇ। ਇੱਕ ਦਿਨ ਰਕੇਸ਼ ਸੁਭਾਸ ਕੋਲੇ ਪੁੱਛਦਾ ਹੈ ਕਿ ਸਾਹਿਬ ਜੀ, ਜੇ ਵੱਡਾ ਬੰਦਾ ਬਣਨਾ ਹੋਵੇ, ਵੱਡਾ ਅਫਸਰ ਬਣਨਾ ਹੋਵੇ ਤਾਂ ਕੀ ਕਰਨਾ ਪੈਂਦਾ ਹੈ? ਤਾਂ ਫਿਰ ਉਸ ਨੂੰ ਸੁਭਾਸ ਦੱਸਦਾ ਹੈ, ਇਸ ਵਾਸਤੇ ਬਹੁਤ ਜ਼ਿਆਦਾ ਪੜ੍ਹਨਾ ਲਿਖਣਾ ਪੈਂਦਾ ਹੈ ਤੇ ਜੇ ਤੂੰ ਇਸੇ ਤਰ੍ਹਾਂ ਹੋਟਲ 'ਚ ਕੰਮ ਕਰਦਾ ਰਿਹਾ, ਸਾਰਾ ਸਾਰਾ ਦਿਨ ਕੰਮ ਕਰਦਾ ਰਿਹਾ, ਤਾਂ ਤੂੰ ਵੱਡਾ ਬੰਦਾ ਨਹੀਂ ਬਣ ਸਕਦਾ। ਉਸ ਵਾਸਤੇ ਪੜ੍ਹਨਾ ਪੈਂਦਾ ਹੈ ਤੇ ਪੜ੍ਹਾਈ ਵਾਸਤੇ ਬਹੁਤ ਜ਼ਿਆਦਾ ਟਾਈਮ ਚਾਹੀਦਾ ਹੈ। ਆਹ ਗੱਲ ਸੁਣ ਕੇ ਰਕੇਸ਼ ਦਾ ਮੂੰਹ ਉਤਰ ਗਿਆ ਸੀ, ਕਿਉਂਕਿ ਉਸ ਕੋਲੇ ਇੰਨਾ ਟਾਈਮ ਹੈ ਨਹੀਂ ਸੀ ਕਿ ਉਹ ਇੰਨਾ ਪੜ੍ਹ ਲਿਖ ਸਕੇ ਤੇ ਨਾ ਹੀ ਉਹਦੇ ਕੋਲੇ ਇੰਨੇ ਜ਼ਿਆਦਾ ਪੈਸੇ ਸੀ। ਰਕੇਸ਼ ਨੂੰ ਉਦਾਸ ਹੁੰਦਾ ਦੇਖ ਕੇ ਸੁਭਾਸ ਪੁੱਛਦਾ ਹੈ ਕਿ ਤੂੰ ਪੜ੍ਹਨਾ ਚਾਹੁੰਦਾ ਹੈ? ਤਾਂ ਰਕੇਸ਼ ਅੱਗੋਂ ਹਾਂ ਕਰ ਦਿੰਦਾ ਹੈ। ਫਿਰ ਸੁਭਾਸ ਉਸ ਨੂੰ ਕਹਿੰਦਾ ਹੈ ਕਿ ਤੂੰ ਮੇਰੇ ਨਾਲ ਮੇਰੇ ਘਰੇ ਚੱਲ, ਤੂੰ ਉੱਥੇ ਰਹਿ ਲਈਂ ਤੇ ਘਰ ਦਾ ਕੋਈ ਕੰਮ ਕਰ ਦਿਆ ਕਰੀਂ ਤੇ ਨਾਲੇ ਤੂੰ ਪੜ੍ਹ ਲਿਆ ਕਰੀਂ। ਮੈਂ ਤੈਨੂੰ ਕਿਤਾਬਾਂ ਵੀ ਲਿਆ ਦੇਵਾਂਗਾ ਤੇ ਤੇਰਾ ਵਧੀਆ ਸਕੂਲ 'ਚ ਐਡਮਿਸ਼ਨ ਵੀ ਕਰਵਾ ਦੇਵਾਂਗਾ। ਹੁਣ ਜੋ ਸੁਭਾਸ ਸੀ, ਉਹ ਵੀ ਲੋਕਾਂ ਦੀ ਮਦਦ ਕਰਨ 'ਚ ਬਹੁਤ ਜ਼ਿਆਦਾ ਯਕੀਨ ਕਰਦਾ ਸੀ, ਤਾਂ ਕਰਕੇ ਉਸ ਨੂੰ ਰਕੇਸ਼ ਤੇ ਤਰਸ ਆ ਗਿਆ ਸੀ ਤੇ ਉਸ ਨੂੰ ਆਪਦੇ ਨਾਲ ਲਿਜਾਣ ਬਾਰੇ ਸੋਚਣ ਲੱਗਿਆ ਸੀ। ਫਿਰ ਰਕੇਸ਼ ਸੁਭਾਸ ਦੇ ਘਰੇ ਆ ਜਾਂਦਾ ਹੈ। ਜਿਵੇਂ ਉਹ ਦੋਵੇਂ ਘਰੇ ਆਉਂਦੇ ਨੇ, ਸੁਭਾਸ ਦੀ ਜੋ ਘਰ ਵਾਲੀ ਸੀ, ਉਸ ਦਾ ਸੁਭਾਅ ਵਧੀਆ ਨਹੀਂ ਸੀ, ਤਾਂ ਫਿਰ ਉਹ ਸੁਭਾਸ ਨੂੰ ਆਣੇ ਸਾਰ ਕਹਿੰਦੀ ਹੈ ਕਿ ਇਸ ਨੂੰ ਤੂੰ ਕਿੱਥੇ ਲਿਆਇਆ? ਮੇਰੇ ਕੋਲੇ ਘਰ ਦਾ ਕੰਮ ਤਾਂ ਪਹਿਲਾਂ ਹੀ ਨਹੀਂ ਮੁੱਕਦਾ ਤੇ ਤੂੰ ਮੇਰਾ ਕੰਮ ਹੋਰ ਵਧਾਉਣ ਤੇ ਤੁਲਿਆ ਹੈ। ਤਾਂ ਫਿਰ ਸੁਭਾਸ ਕਹਿੰਦਾ ਹੈ ਕਿ ਵਿਚਾਰਾ ਗਰੀਬ ਹੈ, ਜੇ ਇਹ ਪੜ੍ਹ ਲਿਖ ਕੇ ਵੱਡਾ ਬੰਦਾ ਬਣ ਜਾਏਗਾ ਤਾਂ ਕੀ ਦਿੱਕਤ ਹੈ? ਇਹਨੂੰ ਪੜ੍ਹਨ ਦਾ ਬਹੁਤ ਜ਼ਿਆਦਾ ਚਾਅ ਹੈ, ਤਾਂ ਕਰਕੇ ਮੈਂ ਇਸ ਨੂੰ ਲੈ ਕੇ ਆਇਆ। ਤਾਂ ਫਿਰ ਸੁਭਾਸ ਦੀ ਘਰ ਵਾਲੀ ਅੱਗੋਂ ਕੁਝ ਨਹੀਂ ਬੋਲਦੀ। ਇਸੇ ਤਰ੍ਹਾਂ ਹੁਣ ਰਕੇਸ਼ ਉਸ ਘਰ ਵਿੱਚ ਰਹਿਣ ਲੱਗਿਆ ਸੀ ਤੇ ਸੁਭਾਸ ਨੇ ਉਸ ਦਾ ਐਡਮਿਸ਼ਨ ਸਕੂਲ 'ਚ ਕਰਵਾ ਦਿੱਤਾ ਸੀ ਤੇ ਹੁਣ ਉਹ ਵਧੀਆ ਪੜ੍ਹਨ ਲਿਖਣ ਲੱਗਿਆ ਸੀ ਤੇ ਉਸ ਨੂੰ ਸੁਭਾਸ ਨੇ ਕਿਤਾਬਾਂ ਵੀ ਲਿਆ ਦਿੱਤੀਆਂ ਸੀ। ਪੜ੍ਹਨ ਲਿਖਣ 'ਚ ਤਾਂ ਰਕੇਸ਼ ਪਹਿਲਾਂ ਹੀ ਹੁਸ਼ਿਆਰ ਸੀ, ਤਾਂ ਕਰਕੇ ਉਹ ਦਿਨ ਰਾਤ ਪੜ੍ਹਦਾ ਰਹਿੰਦਾ ਸੀ। ਪਰ ਜਿਹੜੀ ਸੁਭਾਸ ਦੀ ਘਰ ਵਾਲੀ ਸੀ, ਉਸ ਨੂੰ ਰਕੇਸ਼ ਦਾ ਪੜ੍ਹਨਾ ਪਸੰਦ ਨਹੀਂ ਆਉਂਦਾ। ਉਸ ਨੂੰ ਤਾਨੇ ਮਿਹਣੇ ਮਾਰਦੀ ਰਹਿੰਦੀ ਸੀ ਕਿ ਪੜ੍ਹ ਲਿਖ ਕੇ ਤੂੰ ਕਿਹੜਾ ਕਲੈਕਟਰ ਬਣਨਾ ਹੈ, ਤੂੰ ਘਰ ਦਾ ਕੰਮ ਕਰਿਆ ਕਰ। ਜਿਵੇਂ ਹੀ ਰਕੇਸ਼ ਪੜ੍ਹਨ ਬਹਿੰਦਾ ਸੀ ਤਾਂ ਸੁਭਾਸ ਦੀ ਘਰ ਵਾਲੀ ਉਸ ਨੂੰ ਕੋਈ ਨਾ ਕੋਈ ਕੰਮ ਦੱਸ ਦਿੰਦੀ ਸੀ ਤਾਂ ਕਿ ਇਹ ਪੜ੍ਹ ਨਾ ਸਕੇ। ਪਰ ਰਕੇਸ਼ ਰਾਤ ਨੂੰ ਵੀ ਪੜ੍ਹ ਲੈਂਦਾ ਸੀ ਤੇ ਜਿਵੇਂ ਉਸ ਨੂੰ ਦਿਨੇ ਟਾਈਮ ਮਿਲਦਾ ਸੀ, ਉਹ ਵੀ ਪੜ੍ਹ ਲੈਂਦਾ ਸੀ।
ਐਸੇ ਤਰ੍ਹਾਂ ਇੱਕ ਦਿਨ ਸੁਭਾਸ਼ ਘਰ ਵਿੱਚ ਨਹਾਉਣ ਲੱਗ ਰਿਹਾ ਸੀ ਤੇ ਉਸਨੇ ਫੋਨ ਆਪਦਾ ਬਾਹਰ ਮੇਜ਼ ਤੇ ਰੱਖਿਆ ਸੀ ਤੇ ਜਿਵੇਂ ਉਸਦੀ ਘਰਵਾਲੀ ਫੋਨ ਕੋਲ ਦੀ ਲੰਘਦੀ ਹੈ ਤਾਂ ਉਸਦੇ ਦਿਮਾਗ 'ਚ ਇੱਕ ਆਈਡੀਆ ਆਉਂਦਾ ਹੈ। ਉਹ ਉਸ ਫੋਨ ਨੂੰ ਲਿਜਾ ਕੇ ਰਕੇਸ਼ ਦੇ ਕਮਰੇ 'ਚ ਲੁਕੋ ਦਿੰਦੀ ਹੈ ਤੇ ਆਪ ਆਪਦਾ ਕੰਮ ਕਰਨ ਲੱਗ ਜਾਂਦੀ ਹੈ। ਜਿਵੇਂ ਸੁਭਾਸ਼ ਨਹਾ ਕੇ ਬਾਹਰ ਆਇਆ ਸੀ ਤੇ ਉਸ ਨੂੰ ਉਸਦਾ ਫੋਨ ਨਹੀਂ ਮਿਲਦਾ, ਤਾਂ ਫਿਰ ਉਹ ਰਕੇਸ਼ ਨੂੰ ਆਵਾਜ਼ ਮਾਰਦਾ ਹੈ ਕਿ ਤੈਨੇ ਮੇਰਾ ਫੋਨ ਕਿਤੇ ਦੇਖਿਆ ਹੈ? ਤਾਂ ਰਕੇਸ਼ ਉਸ ਨੂੰ ਕਹਿੰਦਾ ਹੈ ਕਿ ਮਾਲਕ, ਮੈਂ ਤੁਹਾਡਾ ਫੋਨ ਨਹੀਂ ਦੇਖਿਆ। ਇੰਨੇ 'ਚ ਹੀ ਸੁਭਾਸ਼ ਦੀ ਘਰਵਾਲੀ ਆ ਜਾਂਦੀ ਹੈ ਤੇ ਉਹ ਕਹਿ ਦਿੰਦੀ ਹੈ ਕਿ ਤੁਹਾਡਾ ਫੋਨ ਮੈਂ ਰਕੇਸ਼ ਦੇ ਹੱਥ 'ਚ ਦੇਖਿਆ ਸੀ, ਜ਼ਰੂਰ ਇਸਨੇ ਤੁਹਾਡਾ ਫੋਨ ਲੁਕੋਇਆ ਹੈ। ਪਰ ਸੁਭਾਸ਼ ਨੂੰ ਆਹ ਗੱਲ ਤੇ ਵਿਸ਼ਵਾਸ ਨਹੀਂ ਹੁੰਦਾ। ਤਾਂ ਸੁਭਾਸ਼ ਦੀ ਘਰਵਾਲੀ ਰਕੇਸ਼ ਦੇ ਕਮਰੇ 'ਚ ਜਾਂਦੀ ਹੈ ਤੇ ਉੱਥੇ ਫੋਨ ਲੱਭਣ ਦਾ ਨਾਟਕ ਕਰਦੀ ਹੈ, ਕਿਉਂਕਿ ਫੋਨ ਉਸਨੇ ਆਪ ਨਹੀਂ ਲੁਕੋਇਆ ਸੀ, ਤਾਂ ਕਰਕੇ ਉਹ ਫੋਨ ਲੱਭ ਕੇ ਲਿਆ ਕੇ ਸੁਭਾਸ਼ ਨੂੰ ਦੇ ਦਿੰਦੀ ਹੈ ਤੇ ਕਹਿ ਦਿੰਦੀ ਹੈ ਕਿ ਇਸਨੇ ਤੁਹਾਡੇ ਫੋਨ ਨੂੰ ਚੋਰੀ ਕੀਤਾ ਸੀ। ਪਰ ਪਹਿਲਾਂ ਤਾਂ ਸੁਭਾਸ਼ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਉਸਨੇ ਇਸ ਮੁੰਡੇ ਦੀ ਇੰਨੀ ਜ਼ਿਆਦਾ ਮਦਦ ਕੀਤੀ, ਉਸਨੇ ਇਹ ਸਿਲਾ ਦਿੱਤਾ। ਤਾਂ ਫਿਰ ਉਸ ਨੂੰ ਗੁੱਸਾ ਆ ਜਾਂਦਾ ਹੈ ਤੇ ਫਿਰ ਉਹ ਰਕੇਸ਼ ਨੂੰ ਮਾਰਨ ਲੱਗ ਜਾਂਦਾ ਹੈ ਤੇ ਕੁੱਟਣ ਲੱਗ ਜਾਂਦਾ ਹੈ ਤੇ ਕੁੱਟ ਕੇ ਉਹਦਾ ਸਾਰਾ ਸਮਾਨ ਘਰ ਤੋਂ ਬਾਹਰ ਸੁੱਟ ਦਿੰਦਾ ਹੈ ਤੇ ਕਹਿ ਦਿੰਦਾ ਹੈ ਕਿ ਇਸ ਘਰ 'ਚ ਦੁਬਾਰਾ ਨਾ ਆਈਂ, ਮੈਂ ਤੇਰੇ ਤੇ ਭਰੋਸਾ ਕੀਤਾ ਤੇ ਤੂੰ ਸਾਡੇ ਘਰ 'ਚ ਹੀ ਚੋਰੀ ਕਰਦਾ ਹੈ। ਹੁਣ ਰਕੇਸ਼ ਨੇ ਚੋਰੀ ਕੀਤੀ ਤਾਂ ਨਹੀਂ ਸੀ, ਪਰ ਉਸ ਨੂੰ ਪਤਾ ਲੱਗ ਗਿਆ ਸੀ ਇਹ ਸਾਰਾ ਕੰਮ ਘਰ ਦੀ ਮਾਲਕਣ ਦਾ ਹੈ, ਉਸਨੇ ਮੈਨੂੰ ਫਸਾਇਆ। ਫਿਰ ਉਹ ਚੁੱਪ ਚੁਪਾਤੀ ਆਪਦਾ ਸਮਾਨ ਚੱਕ ਕੇ ਉਸ ਘਰ ਚੋਂ ਆ ਜਾਂਦਾ ਹੈ ਤੇ ਆ ਕੇ ਰੋਡਾਂ ਤੇ ਘੁੰਮਣ ਲੱਗ ਜਾਂਦਾ ਹੈ। ਇਸੇ ਤਰ੍ਹਾਂ ਇੱਕ ਉਹ ਹਸਪੀਟਲ ਦੇ ਅੱਗੋਂ ਦੀ ਲੰਘਣ ਲੱਗ ਰਿਹਾ ਸੀ, ਪਰ ਇੰਨੇ ਹਸਪੀਟਲ 'ਚ ਇੱਕ ਬੰਦਾ ਬਾਹਰ ਆਉਂਦਾ ਹੈ ਤੇ ਜ਼ੋਰ-ਜ਼ੋਰ ਦੀ ਕਹਿਣ ਲੱਗ ਰਿਹਾ ਹੈ ਕਿ ਮੇਰੀ ਮੇਰੇ ਭਾਈ ਦੀ ਜਾਨ ਖਤਰੇ 'ਚ ਹੈ, ਜੇ ਕੋਈ ਉਸ ਨੂੰ ਇੱਕ ਯੂਨਿਟ ਬਲੱਡ ਦੇ ਦੇਗਾ ਤਾਂ ਮੈਂ ਉਹਦਾ ਬਹੁਤ ਜ਼ਿਆਦਾ ਅਹਿਸਾਨ ਮੰਨਾਂਗਾ। ਜਿਵੇਂ ਰਕੇਸ਼ ਨੇ ਇਹ ਗੱਲ ਸੁਣੀ ਸੀ ਤਾਂ ਉਹ ਬਲੱਡ ਦੇਣ ਵਾਸਤੇ ਤਿਆਰ ਹੋ ਜਾਂਦਾ ਹੈ ਤੇ ਉਸ ਦੇ ਨਾਲ ਜਾਂਦਾ ਹੈ ਤੇ ਉਸ ਦੇ ਭਾਈ ਨੂੰ ਇੱਕ ਯੂਨਿਟ ਬਲੱਡ ਦੇ ਦਿੱਤਾ ਜਾਂਦਾ ਹੈ। ਜਿਹਦਾ ਐਕਸੀਡੈਂਟ ਹੋਇਆ ਸੀ ਉਸ ਦੀ ਜਾਨ ਬਚ ਜਾਂਦੀ ਹੈ ਤੇ ਡਾਕਟਰ ਕਹਿੰਦੇ ਹੈ ਕਿ ਜੇ ਖੂਨ ਥੋੜਾ ਜਿਹਾ ਵੀ ਲੇਟ ਹੋ ਜਾਂਦਾ ਤਾਂ ਇਸ ਦੀ ਜਾਨ ਬਚਾਣੀ ਬਹੁਤ ਔਖੀ ਹੋ ਜਾਂਦੀ। ਤਾਂ ਕਰਕੇ ਜਿਹੜਾ ਬੰਦਾ ਖੂਨ ਮੰਗਣ ਲੱਗ ਰਿਹਾ ਸੀ, ਜਿਹਦਾ ਨਾਂ ਪ੍ਰਵੀਨ ਸੀ, ਤਾਂ ਕਰਕੇ ਪ੍ਰਵੀਨ ਰਕੇਸ਼ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਹੈ ਤੇ ਨਾਲੇ ਰਕੇਸ਼ ਨੂੰ ਕੁਝ ਪੈਸੇ ਦੇਣ ਲੱਗ ਜਾਂਦਾ ਹੈ। ਪਰ ਰਕੇਸ਼ ਕਹਿੰਦਾ ਹੈ ਕਿ ਮੈਂ ਪੈਸਿਆਂ ਵਾਸਤੇ ਇਹ ਕੰਮ ਨਹੀਂ ਕੀਤਾ, ਤੇਰੇ ਭਾਈ ਨੂੰ ਖੂਨ ਦੀ ਲੋੜ ਸੀ ਤੇ ਮੈਂ ਦੇ ਦਿੱਤੀ, ਮੈਂ ਇਨਸਾਨੀ ਮਦਦ ਕੀਤੀ ਹੈ। ਫਿਰ ਅੱਗੋਂ ਰਕੇਸ਼ ਕਹਿੰਦਾ ਹੈ ਕਿ ਜੇ ਤੁਸੀਂ ਮੈਨੂੰ ਕੁਝ ਦੇਣਾ ਹੀ ਚਾਹੁੰਦੇ ਹੋ ਤਾਂ ਮੈਨੂੰ ਕੰਮ ਦੇ ਦਿਓ, ਮੈਨੂੰ ਕੰਮ ਦੀ ਬਹੁਤ ਜ਼ਿਆਦਾ ਲੋੜ ਹੈ। ਤਾਂ ਫਿਰ ਉਹ ਰਕੇਸ਼ ਨੂੰ ਜੂਸ ਵਾਲੀ ਦੁਕਾਨ ਤੇ ਲੈ ਜਾਂਦਾ ਹੈ ਤੇ ਉੱਥੋਂ ਉਸ ਨੂੰ ਜੂਸ ਪਿਆਉਂਦਾ ਹੈ ਤੇ ਨਾਲੇ ਰਕੇਸ਼ ਕੋਲੇ ਉਸ ਦੀ ਸਾਰੀ ਕਹਾਣੀ ਪੁੱਛਦਾ ਹੈ। ਰਕੇਸ਼ ਪ੍ਰਵੀਨ ਨੂੰ ਆਪਦੀ ਸਾਰੀ ਕਹਾਣੀ ਦੱਸ ਦਿੰਦਾ ਹੈ। ਫਿਰ ਪ੍ਰਵੀਨ ਉਸ ਨੂੰ ਆਪਦੇ ਨਾਲ ਘਰੇ ਲਿਆਂਦਾ ਹੈ ਤੇ ਆਪਦੇ ਭਾਈਆਂ ਤਰ੍ਹਾਂ ਉਸ ਨੂੰ ਰੱਖਦਾ ਹੈ ਤੇ ਉਸਦੇ ਪੜ੍ਹਨ ਲਿਖਣ ਦਾ ਇੰਤਜ਼ਾਮ ਕਰਦਾ ਹੈ। ਹੁਣ ਰਕੇਸ਼ ਇੱਥੇ ਆ ਗਿਆ ਸੀ ਤੇ ਹੁਣ ਰਕੇਸ਼ ਵੀ ਉੱਥੇ ਵੀ ਮਨ ਲਾ ਕੇ ਪੜ੍ਹਨ ਲੱਗਿਆ ਸੀ ਤੇ ਇੱਥੇ ਵੀ ਉਹਨੇ ਸਕੂਲ 'ਚ ਐਡਮਿਸ਼ਨ ਲੈ ਲਿਆ ਸੀ ਤੇ ਹੁਣ ਉਹ ਸਕੂਲ ਜਾਣ ਲੱਗਿਆ ਸੀ ਤੇ ਇਸੇ ਤਰ੍ਹਾਂ ਉਸਦੀ ਪਲੱਸ ਟੂ ਪੂਰੀ ਹੋ ਗਈ ਸੀ ਤੇ ਹੁਣ ਉਹ ਗ੍ਰੈਜੂਏਸ਼ਨ ਕਰਨ ਲੱਗਿਆ ਸੀ। ਇਸੇ ਤਰ੍ਹਾਂ ਉਸਦੀ ਗ੍ਰੈਜੂਏਸ਼ਨ ਪੂਰੀ ਹੋ ਜਾਂਦੀ ਹੈ। ਫਿਰ ਉਹ ਪ੍ਰਵੀਨ ਨੂੰ ਕਹਿੰਦਾ ਹੈ ਕਿ ਮੈਂ ਵੱਡਾ ਅਫਸਰ ਬਣਨਾ ਹੈ, ਤਾਂ ਕਰਕੇ ਮੈਨੂੰ ਕੋਚਿੰਗ ਲੈਣੀ ਪਵੇਗੀ। ਤਾਂ ਫਿਰ ਉਸਦੀ ਕੋਚਿੰਗ ਦਾ ਪ੍ਰਬੰਧ ਪ੍ਰਵੀਨ ਕਰ ਦਿੰਦਾ ਹੈ ਤੇ ਉਸ ਨੂੰ ਇੱਕ ਕੋਚਿੰਗ ਤੇ ਲਾ ਦਿੰਦਾ ਹੈ। ਫਿਰ ਰਕੇਸ਼ ਕੋਚਿੰਗ ਲੈਣ ਲੱਗਿਆ ਸੀ ਤੇ ਸਰਕਾਰੀ ਨੌਕਰੀ ਦੀ ਤਿਆਰੀ ਕਰਨ ਲੱਗਿਆ ਸੀ। ਐਸੇ ਤਰ੍ਹਾਂ ਰਕੇਸ਼ ਪੜ੍ਹ ਲਿਖ ਕੇ ਯੂਪੀਐਸਸੀ ਦੀ ਤਿਆਰੀ ਕਰਦਾ ਹੈ ਤੇ ਉਸ ਨੂੰ ਇੱਕ ਥਾਣੇਦਾਰ ਦੀ ਨੌਕਰੀ ਮਿਲ ਜਾਂਦੀ ਹੈ। ਦੋ ਸਾਲਾਂ ਦੀ ਉਸ ਦੀ ਟ੍ਰੇਨਿੰਗ ਹੁੰਦੀ ਹੈ ਤੇ ਫਿਰ ਉਸ ਦੀ ਪੋਸਟਿੰਗ ਹੋ ਜਾਂਦੀ ਹੈ। ਜਿਵੇਂ ਉਸ ਦੀ ਪੋਸਟਿੰਗ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਉਹ ਪ੍ਰਵੀਨ ਕੋਲੇ ਆਉਂਦਾ ਹੈ ਤੇ ਉਹਦੇ ਆ ਕੇ ਪੈਰੀ ਹੱਥ ਲਾਉਂਦਾ ਹੈ ਤੇ ਉਹਦੇ ਗਲ ਨਾਲ ਲੱਗ ਜਾਂਦਾ ਹੈ। ਪ੍ਰਵੀਨ ਦਾ ਪਰਿਵਾਰ ਵੀ ਰਕੇਸ਼ ਨੂੰ ਆਪਦੇ ਪੁੱਤਾਂ ਤਰ੍ਹਾਂ ਹੀ ਸਮਝਦਾ ਸੀ, ਤਾਂ ਕਰਕੇ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਤੇ ਸਾਰੇ ਹੀ ਲੱਡੂ ਵੰਡਦੇ ਨੇ। ਇਸੇ ਤਰ੍ਹਾਂ ਰਕੇਸ਼ ਹੁਣ ਥਾਣੇਦਾਰ ਬਣ ਗਿਆ ਸੀ। ਇੱਕ ਦਿਨ ਰਕੇਸ਼ ਤੇ ਪ੍ਰਵੀਨ ਇੱਕ ਥਾਂ ਤੇ ਘੁੰਮਣ ਜਾ ਰਹੇ ਸੀ ਤੇ ਅੱਗੇ ਦੇਖਦੇ ਆ ਇੱਕ ਜਨਾਨੀ ਗੱਡੀ ਕੋਲ ਖੜੀ ਹੈ ਤੇ ਬੰਦਾ ਉਸ ਦਾ ਟਾਇਰ ਬਦਲਣ ਲੱਗ ਰਿਹਾ ਹੈ। ਜਿਵੇਂ ਰਕੇਸ਼ ਨੇ ਉਸ ਨੂੰ ਵੇਖਿਆ ਸੀ ਤਾਂ ਉਸ ਨੂੰ ਇੱਕਦਮ ਪਛਾਣ ਲਿਆ ਸੀ, ਇਹ ਕੋਈ ਹੋਰ ਨਹੀਂ ਸੀ, ਇਹ ਉਸ ਦਾ ਪੁਰਾਣਾ ਮਾਲਕ ਸੁਭਾਸ਼ ਸੀ। ਤਾਂ ਰਕੇਸ਼ ਉਸ ਕੋਲ ਜਾਂਦਾ ਹੈ ਤੇ ਜਾ ਕੇ ਸੁਭਾਸ਼ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਹੈ ਤੇ ਨਾਲੇ ਕਹਿੰਦਾ ਹੈ ਕਿ ਮਾਲਕ, ਤੁਹਾਡੀ ਗੱਡੀ ਖਰਾਬ ਹੋ ਗਈ। ਤਾਂ ਸੁਭਾਸ਼ ਨੇ ਜਿਵੇਂ ਰਕੇਸ਼ ਨੂੰ ਦੇਖਿਆ ਸੀ ਤੇ ਉਸ ਨੂੰ ਇੱਕਦਮ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਰਕੇਸ਼ ਨੂੰ ਵੇਖ ਕੇ ਤੇ ਕਹਿ ਦਿੰਦਾ ਹੈ ਕਿ ਰਕੇਸ਼, ਤੂੰ ਇੱਥੇ ਤੇ ਤੂੰ ਕਿਵੇਂ ਹੈ? ਇੰਨੇ ਸੁਭਾਸ਼ ਦੀ ਘਰ ਵਾਲੀ ਪ੍ਰਵੀਨ ਨੂੰ ਕਹਿੰਦੀ ਹੈ ਕਿ ਇਹ ਚੋਰ ਹੈ, ਤੂੰ ਇਸ ਨੂੰ ਆਪਦੇ ਨਾਲ ਕਿਉਂ ਰੱਖੀ ਖੜਾ ਹੈ? ਰਕੇਸ਼ ਨੇ ਪ੍ਰਵੀਨ ਨੂੰ ਸਾਰੀ ਗੱਲ ਦੱਸੀ ਹੋਈ ਸੀ। ਤਾਂ ਪ੍ਰਵੀਨ ਸੁਭਾਸ਼ ਦੀ ਘਰ ਵਾਲੀ ਨੂੰ ਕਹਿੰਦਾ ਹੈ ਕਿ ਤਮੀਜ਼ ਨਾਲ ਗੱਲ ਕਰੋ, ਇਹ ਹੁਣ ਆਮ ਬੰਦਾ ਨਹੀਂ, ਇਹ ਇੱਥੋਂ ਦਾ ਥਾਣੇਦਾਰ ਹੈ। ਆਹ ਗੱਲ ਸੁਣ ਕੇ ਸੁਭਾਸ਼ ਦੀ ਘਰ ਵਾਲੀ ਦਾ ਮੂੰਹ ਉਤਰ ਜਾਂਦਾ ਹੈ ਤੇ ਇੱਧਰ ਸੁਭਾਸ਼ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਰਕੇਸ਼ ਥਾਣੇਦਾਰ ਬਣ ਗਿਆ ਹੈ। ਤਾਂ ਕਰਕੇ ਉਹਦੇ ਨਾਲ ਉਹ ਗੱਲਾਂ ਮਾਰਨ ਲੱਗ ਜਾਂਦੇ ਨੇ ਤੇ ਥੋੜੀ ਦੇਰ ਗੱਲਾਂ ਕਰਨ ਤੋਂ ਬਾਅਦ ਪ੍ਰਵੀਨ ਤੇ ਰਕੇਸ਼ ਘਰੇ ਚਲੇ ਜਾਂਦੇ ਨੇ। ਇੱਧਰ ਸੁਭਾਸ਼ ਤੇ ਉਸਦੀ ਘਰ ਵਾਲੀ ਆਪਦੀ ਗੱਡੀ ਤੇ ਬਹਿ ਕੇ ਆਪਦੇ ਘਰ ਵੱਲ ਚੱਲ ਪੈਂਦੇ ਨੇ। ਤਾਂ ਰਸਤੇ 'ਚ ਸੁਭਾਸ਼ ਆਪਦੀ ਘਰ ਵਾਲੀ ਨੂੰ ਕਹਿੰਦਾ ਹੈ ਕਿ ਤੂੰ ਮੰਨ ਨਾ ਮੰਨ, ਇਹ ਮੁੰਡਾ ਚੋਰ ਨਹੀਂ ਸੀ, ਇਹ ਸਭ ਤੈਨੇ ਹੀ ਕੀਤਾ ਸੀ, ਤੂੰ ਮੈਨੂੰ ਸੱਚ-ਸੱਚ ਦੱਸ ਦੇ। ਤਾਂ ਉਸਦੀ ਘਰ ਵਾਲੀ ਉਸ ਨੂੰ ਸੱਚ-ਸੱਚ ਦੱਸ ਦਿੰਦੀ ਹੈ ਤੇ ਕਹਿ ਦਿੰਦੀ ਹੈ ਕਿ ਮੈਨੂੰ ਇਸ ਤੋਂ ਜਲਨ ਹੁੰਦੀ ਸੀ, ਇਹ ਪੜ੍ਹਦਾ ਸੀ, ਮੈਂ ਸੋਚਦੀ ਸੀ ਇਹ ਪੜ੍ਹ ਲਿਖ ਕੇ ਵੱਡਾ ਬੰਦਾ ਬਣ ਜਾਏਗਾ ਤੇ ਸਾਡੇ ਤੋਂ ਵੀ ਉੱਤੋਂ ਦੀ ਲੰਘ ਜਾਏਗਾ, ਤਾਂ ਕਰਕੇ ਮੈਂ ਇਸ ਤੋਂ ਮੱਚਦੀ ਹੁੰਦੀ ਸੀ, ਤਾਂ ਕਰਕੇ ਮੈਂ ਇਸ ਤੇ ਝੂਠਾ ਇਲਜ਼ਾਮ ਲਾਇਆ ਸੀ। ਆਹ ਗੱਲ ਸੁਣ ਕੇ ਸੁਭਾਸ਼ ਨੂੰ ਵੀ ਬਹੁਤ ਜ਼ਿਆਦਾ ਆਪਣੇ ਕੀਤੇ ਤੇ ਅਫਸੋਸ ਹੁੰਦਾ ਹੈ ਕਿ ਉਸਨੇ ਇੱਕ ਨਿਰਦੋਸ਼ ਨੂੰ ਕੁੱਟਿਆ ਤੇ ਵਿਚਾਰੇ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਇਸੇ ਤਰ੍ਹਾਂ ਉਹ ਆਪਦੇ ਘਰੇ ਆ ਜਾਂਦਾ ਹੈ। ਫਿਰ ਇੱਕ ਦਿਨ ਉਹ ਰਕੇਸ਼ ਦੇ ਥਾਣੇ ਦਾ ਪਤਾ ਕਰਕੇ ਉਸ ਦੇ ਥਾਣੇ 'ਚ ਜਾਂਦਾ ਹੈ ਤੇ ਰਕੇਸ਼ ਨੂੰ ਜਾ ਕੇ ਮਿਲਦਾ ਹੈ ਤੇ ਰਕੇਸ਼ ਕੋਲੇ ਆਪਦੇ ਕੀਤੇ ਦੀ ਮਾਫੀ ਮੰਗਦਾ ਹੈ। ਰਕੇਸ਼ ਉਸ ਦੀ ਆਹ ਗੱਲ ਸੁਣ ਕੇ ਕਹਿ ਦਿੰਦਾ ਹੈ ਕਿ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਤੁਸੀਂ ਮੈਨੂੰ ਬਹੁਤ ਸਹਾਰਾ ਦਿੱਤਾ ਹੈ, ਮੈਂ ਉਸ ਅਹਿਸਾਨ ਨੂੰ ਕਦੇ ਨਹੀਂ ਭੁੱਲ ਸਕਦਾ, ਤੁਹਾਨੂੰ ਮਾਫੀ ਮੰਗਣ ਦੀ ਲੋੜ ਨਹੀਂ ਹੈ, ਮੇਰੇ ਦਿਲ ਵਿੱਚ ਤੁਹਾਡੇ ਦੋਵਾਂ ਵਾਸਤੇ ਕੁਝ ਵੀ ਗਿਲਾ ਨਹੀਂ ਹੈ। ਤਾਂ ਫਿਰ ਦੋਵੇਂ ਉੱਥੇ ਗਲੇ ਮਿਲਦੇ ਨੇ। ਤਾਂ ਫਿਰ ਰਕੇਸ਼ ਉਸ ਤੋਂ ਬਾਅਦ ਸੁਹਾਸ ਨੂੰ ਕਹਿ ਦਿੰਦਾ ਹੈ ਕਿ ਜ਼ਿੰਦਗੀ 'ਚ ਕੋਈ ਵੀ ਕੰਮ ਹੋਵੇ, ਕਦੇ ਵੀ ਮੇਰੀ ਲੋੜ ਹੋਵੇ ਤਾਂ ਮੈਨੂੰ ਜ਼ਰੂਰ ਯਾਦ ਕਰੀਂ, ਮੈਨੂੰ ਤੁਹਾਡੇ ਕੰਮ ਆ ਕੇ ਖੁਸ਼ੀ ਹੋਵੇਗੀ। ਐਸੇ ਤਰ੍ਹਾਂ ਹੁਣ ਰਕੇਸ਼ ਦੀ ਜ਼ਿੰਦਗੀ ਬਹੁਤ ਵਧੀਆ ਹੋ ਗਈ ਸੀ ਤੇ ਇੱਧਰ ਸੁਭਾਸ਼ ਨੂੰ ਵੀ ਆਪਣੇ ਕੀਤੇ ਤੇ ਪਛਤਾਵਾ ਸੀ। ਹੁਣ ਸਾਰਿਆਂ ਦੀ ਜ਼ਿੰਦਗੀ ਖੁਸ਼ਹਾਲ ਹੋ ਗਈ ਸੀ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜੇ ਅਸੀਂ ਆਪਦੀ ਮਿਹਨਤ ਨਾਲ ਅੱਗੇ ਵਧਦੇ ਰਹੀਏ, ਹੌਸਲਾ ਨਾ ਛੱਡੀਏ ਤੇ ਰੱਬ ਤੇ ਭਰੋਸਾ ਰੱਖੀਏ, ਚਾਹੇ ਸਾਡੀ ਜ਼ਿੰਦਗੀ 'ਚ ਕਿੰਨੀਆਂ ਵੀ ਮੁਸੀਬਤਾਂ ਹੋਣ, ਅਸੀਂ ਇੱਕ ਨਾ ਇੱਕ ਦਿਨ ਆਪਦੀ ਮੰਜ਼ਿਲ ਨੂੰ ਪਾ ਹੀ ਲੈਂਦੇ ਹਾਂ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ ਦੋਸਤੋ।